ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਜਿਹੜੀ ਪਹਿਲੀ ਖਬਰ ਤੁਹਾਡੇ ਤੋਂ ਜਿਹਦੇ ਵੇਰਵੇ ਜਾਣਨੇ ਨੇ, ਇੰਜ ਲੱਗਦਾ ਫਿਲਮਾਂ 'ਚ ਦੇਖਣ ਨੂੰ ਮਿਲਦਾ ਹੈ ਇੱਦਾਂ ਕਿ ਪਿੰਡ ਵੀ ਨਕਲੀ, ਪੰਚਾਇਤ ਵੀ ਨਕਲੀ, ਵਿਕਾਸ ਵੀ ਨਕਲੀ, ਪਰ ਜਿਹੜੇ ਨੋਟਾਂ ਦੇ ਘਪਲੇ ਹੋਏ, ਲੱਖਾਂ ਦਾ ਘਪਲਾ ਹੋਇਆ, ਉਹ ਅਸਲੀ ਆ। ਇਹ ਕੀ ਮਾਜਰਾ ਜੀ?
ਵੈਸੇ ਤਾਂ ਬਾਲੀਵੁੱਡ ਦੀ ਇੱਕ ਫਿਲਮ ਕਾਫੀ ਦੇਰ ਪਹਿਲਾਂ ਆਈ ਸੀ, ਮੇਰਾ ਖਿਆਲ ਉਹ 'ਚ ਅਨੁਪਮ ਖੇਰ ਨੇ ਉਹ ਰੋਲ ਜਿਹਾ ਨਿਭਾਇਆ ਸੀਗਾ, ਉਹ ਨਕਲੀ ਜ਼ਮੀਨ ਵੇਚਣ ਵੁਚਣ ਵਾਲਾ ਮਾਮਲਾ।
ਖੋਸਲਾ ਕਾ ਘੋਸਲਾ।
ਸੋ ਹਾਂ ਹਾਂ ਹਾਂ, ਬਸ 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 ਨਾ। ਪਰ ਇਹ ਉਹ ਫਿਲਮ ਤਾਂ ਚਲੋ ਬਾਲੀਵੁੱਡ ਦੀ ਸੀ, ਹਿੰਦੀ ਸੀ ਜਾਂ ਹਰਿਆਣੇ ਨੂੰ ਟੱਚ ਕਰਦੀ ਸੀ, ਇੱਕ ਰਾਜਨੀਤਿਕ ਪਰਿਵਾਰ ਦੇ ਹਵਾਲੇ ਨਾਲ ਸੀ, ਹਨਾ। ਪਰ ਇਹ ਤਾਂ ਪੰਜਾਬ ਨੂੰ ਟੱਚ ਕਰਦੀ ਫਿਲਮ ਹੈ, ਜਿਹੜੀ ਅਸਲੀ ਫਿਲਮ ਹੈ।
ਹੂੰ।
ਪੰਜਾਬ ਦਾ ਪਿੰਡ ਹੈ ਜੀ, ਅਸਲੀ ਪਿੰਡ ਤੋਂ ਉਹਦਾ ਨਾਂ ਬਦਲ ਕੇ ਇੱਕ ਨਕਲੀ ਪਿੰਡ ਬਣਾ ਲਿਆ, ਨਕਲੀ ਪਿੰਡ ਦੀ ਨਕਲੀ ਪੰਚਾਇਤ ਬਣਾ ਲਈ, ਨਕਲੀ ਨਰੇਗਾ ਕਾਰਡ ਬਣਾ ਲਏ, ਨਕਲੀ ਨਰੇਗਾ ਵਾਲਿਆਂ ਤੋਂ ਕੰਮ ਕਰਾ ਲਏ, ਨਕਲੀ ਤੌਰ ਤੇ ਗਲੀਆਂ ਬਣ ਗਈਆਂ, ਸਕੂਲ ਦੇ ਪਾਰਕ ਬਣ ਗਏ, ਸਾਰਾ ਕੁਝ ਹੋ ਗਿਆ ਤੇ ਪੈਸੇ ਅਸਲੀ ਹੜੱਪ ਕੇ ਉਹ ਗਏ ਤੇ ਉਹ ਗਏ।
ਅੱਛਾ। ਹੂੰ। ਅੱਛਾ ਜੀ।
ਇਹ ਤਾਂ ਇੱਕ ਬੰਦਾ ਸ਼ਿੱਦਤ ਨਾਲ 2013 ਦਾ ਉਹਨਾਂ ਦੇ ਪਿੱਛੇ ਪਿਆ, 2024 ਚ ਜਾ ਕੇ ਇਹ ਤੱਥ ਸਾਹਮਣੇ ਆਇਆ ਕਿ ਸਾਰੀ ਗੜਬੜ ਸੀ।
ਹੂੰ।
ਇਹ ਫਿਰੋਜ਼ਪੁਰ ਖੇਤਰ ਦਾ ਪਿੰਡ ਹੈ ਜੀ ਇੱਕ, ਨਵੀਂ ਗੱਟੀ ਰਾਜੋਕੇ,
ਅੱਛਾ ਜੀ।
ਨਵੀਂ ਰਾਜੋਕੇ ਗੱਟੀ ਜਾਂ ਨਵੀਂ ਹੈ ਰਾਜੋਕੇ, ਨਵੀਂ ਗੱਟੀ ਰਾਜੋਕੇ, ਇਹ ਪਿੰਡ ਹੈ।
ਹੂੰ ਹੂੰ
ਇਹ ਪਿੰਡ ਤਾਂ ਹੈਗਾ ਫਿਰੋਜ਼ਪੁਰ ਖੇਤਰ ਦਾ।
ਹੂੰ।
ਉਸ ਪਿੰਡ ਦੀ ਜਦੋਂ ਪੰਚਾਇਤ ਬਣੀ 2013 ਦੇ ਵਿੱਚ ਜਿਵੇਂ ਹੈ ਨਾ, ਤੇ ਅਧਿਕਾਰੀਆਂ ਨੇ ਮਤਲਬ ਜਿਹੜੇ ADC development ਤੇ BDPO ਜੇ ਉਹਨਾਂ ਦੇ ਦਫ਼ਤਰਾਂ ਵਾਲਿਆਂ ਨੇ ਸਾਰਿਆਂ ਨੂੰ ਮਿਲ ਗੁਲ ਕੇ ਨਵੀਂ ਗੱਟੀ ਰਾਜੋਕੇ ਦੇ ਨਾਲ ਨਾਲ ਇੱਕ ਹੋਰ ਨਕਲੀ ਪੰਚਾਇਤ ਬਣਾ ਲਈ, ਨਿਊ ਗੱਟੀ ਰਾਜੋਕੇ ਦੀ।
ਅੱਛਾ ਜੀ।
ਨਵੀਂ ਨੂੰ ਸਿਰਫ ਨਿਊ ਕਰ ਲਿਆ,
ਹੂੰ।
ਅਸਲੀ ਪਿੰਡ ਵੀ ਚੱਲ ਰਿਹਾ, ਪੈਰਲਲ ਇੱਕ ਨਕਲੀ ਪਿੰਡ। ਉਹ ਸੁਣਿਆ ਨਾ, ਮਤਲਬ ਕਿ ਮਿੱਤਰਾਂ ਦਾ ਢਾਬਾ, ਫਿਰ ਤੋਂ ਹੁੰਦਾ ਨਿਊ ਮਿੱਤਰਾਂ ਦਾ ਢਾਬਾ।
ਹਾਂਜੀ
ਸੋ ਇਹ ਨਿਊ ਗੱਟੀ ਰਾਜੋਕੇ ਕਾਗਜ਼ਾਂ 'ਚ ਬਣ ਗਿਆ ਤੇ ਕਾਗਜ਼ਾਂ 'ਚ ਬਣਨ ਤੋਂ ਬਾਅਦ ਉੱਥੋਂ ਦੇ ਨਾਲ ਦੇ ਪਿੰਡ ਦਾ ਇੱਕ ਨੁਮਾਇੰਦਾ ਏ ਗੁਰਦੇਵ ਸਿੰਘ, ਉਹ RTI ਵਗੈਰਾ ਪਾਉਂਦਾ ਰਹਿੰਦਾ।
ਜੀ। ਹੂੰ ਹੂੰ
ਉਹਦੇ ਕਿਤੇ ਕੰਨੀਂ ਗੱਲ ਪੈ ਗਈ ਹੈ, ਕੁਛ ਅਧਿਕਾਰੀ ਗੜਬੜ ਕਰ ਰਹੇ ਨੇ, ਆਹ ਕੁਛ ਹੋ ਰਿਹਾ। ਉਹਨੇ ਜੀ ਅਧਿਕਾਰੀਆਂ ਕੋਲ ਜਾ ਪਹੁੰਚ ਕਰ, ਇਹ ਕਰ, ਕਿਸੇ ਨੇ ਉਹਨੂੰ ਪੱਲਾ ਨਹੀਂ ਫੜਾਇਆ।
ਹੂੰ ਹੂੰ।
ਉਹ ਬੰਦਾ 2018 ਚ ਬਲਾਕ ਸੰਮਤੀ ਮੈਂਬਰ ਵੀ ਬਣਿਆ,
ਜੀ।
ਪਰ ਉਹਨੇ RTI ਪਾਉਣੀ ਨਹੀਂ ਛੱਡੀ।
ਹੂੰ।
ਆਖਰ 2024 ਦੇ ਵਿੱਚ ਇੱਕ RTI ਦੀ ਜਵਾਬ ਦੇ ਵਿੱਚ ਵਿਭਾਗ ਨੇ ਲਿਖਤਾ ਕਿ ਨਿਊ ਗੱਟੀ ਰਾਜੋਕੇ ਤਾਂ ਮਤਲਬ ਕਿ ਪਿੰਡ ਹੀ ਨਹੀਂ ਹੈਗਾ ਸਾਡੇ ਕਿਸੇ ਗਜਟ ਦੇ ਵਿੱਚ, ਪੰਜਾਬ ਦੇ ਕਿਸੇ ਰਿਕਾਰਡ 'ਚ ਪਿੰਡ ਹੀ ਨਹੀਂ ਹੈਗਾ।
ਹੂੰ।
ਜੀ।
ਹੁਣ ਇਹ ਤੋਂ ਬਾਅਦ ਫਿਰ ਉਹ ਕਹਿੰਦਾ ਜੀ ਇਹ ਪਿੰਡ ਨਹੀਂ ਹੈਗਾ, ਇਸ ਨਾਂ ਤੇ ਗ੍ਰਾਂਟਾਂ ਆਈਆਂ, ਉਹ ਕਿੱਥੇ ਨੇ ਜੀ? ਫਿਰ ਜਦੋਂ ਗ੍ਰਾਂਟਾਂ ਦਾ ਵੇਰਵਾ ਆਇਆ ਵਿਜੇ ਜੀ, ਕਮਾਲ ਦਾ ਸੀ।
ਹੂੰ।
ਜਿਹੜੀ ਤਾਂ ਅਸਲੀ ਪੰਚਾਇਤ ਆ ਨਵੀਂ ਗੱਟੀ ਰਾਜੋਕੇ, ਉਹਨੂੰ ਤਾਂ ਮਿਲੇ 35 ਪ੍ਰੋਜੈਕਟ।
ਅੱਛਾ ਜੀ।
ਜਿਹੜਾ ਕਾਗਜ਼ੀ ਨਕਲੀ ਪਿੰਡ ਬਣਿਆ ਸੀ, ਨਕਲੀ ਪੰਚਾਇਤ ਬਣੀ ਸੀ ਨਿਊ ਗੱਟੀ ਕੇ ਰਾਜੋਕੇ ਦੀ, ਉਹਨੂੰ ਮਿਲੇ ਜੀ 55 ਯੋਜਨਾਵਾਂ।
ਹੂੰ।
ਅਸਲੀ ਨੂੰ 35, ਨਕਲੀ ਨੂੰ 55।
ਜੀ।
ਅਸਲੀ ਪਿੰਡ ਦੇ ਬਣੇ ਨਰੇਗਾ ਕਾਰਡ 80 ਬੰਦਿਆਂ ਦੇ ਤੇ ਨਕਲੀ ਪਿੰਡ ਦੇ ਬਣ ਗਏ 140 ਬੰਦਿਆਂ ਦੇ, ਹੈ ਨਾ।
ਜੀ। ਉਹ ਅੱਛਾ ਜੀ।
ਤੇ ਇਸੇ ਤਰ੍ਹਾਂ ਕੰਮ ਕਰਦਿਆਂ ਕਰਦਿਆਂ ਪਿੰਡ ਦੇ ਵਿੱਚ ਬੰਨ ਦੀ ਸਫਾਈ ਦਾ ਕੰਮ ਵੀ ਕਾਗਜ਼ਾਂ 'ਚ ਹੋ ਗਿਆ, ਹੈ ਨਾ।
ਹੂੰ।
ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ 'ਚ ਪਾਰਕ ਵੀ ਬਣਾਤਾ ਹੈ ਜੀ।
ਹੂੰ ਹੂੰ।
ਕਹਿੰਦੇ ਉਹ ਕਿਹੜੀਆਂ ਹੁੰਦੀਆਂ ਨੇ ਉਹ ਟਾਈਲਾਂ, ਕੀ ਕਹਿੰਦੇ ਨੇ ਉਹ, ਇੰਟਰਲੌਕ, ਇੰਟਰਲੌਕ ਵਾਲੀਆਂ ਟਾਈਲਾਂ ਲਾ ਕੇ ਪੂਰੇ ਨਕਲੀ ਪਿੰਡ 'ਚ ਕਾਗਜ਼ਾਂ 'ਚ ਗਲੀਆਂ ਬਣ ਗਈਆਂ ਪੱਕੀਆਂ।
ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ।
ਕਰ ਕਰਾ ਕੇ ਅਧਿਕਾਰੀ 45 ਲੱਖ ਤੋਂ ਉੱਪਰ, 43 ਤੋਂ 45 ਲੱਖ ਦਾ ਘਪਲਾ ਹਜੇ ਤੱਕ ਜਨਤਕ ਹੋਇਆ।
ਹੂੰ।
ਹੁਣ ਜਦੋਂ ਇਹ ਗੱਲ ਸਾਹਮਣੇ ਆ ਗਈ, ਨਸਰ ਹੋ ਗਈ, ਮੁੱਦਾ ਬਣਨ ਲੱਗਿਆ, ਅੰਦਰੋਂ ਅੰਦਰ ਹੀ ਸਰਕਾਰ ਨੇ ਦੱਬਣ ਦੀ ਕੋਸ਼ਿਸ਼ ਕੀਤੀ, ਹੈ ਨਾ, ਤੇ ਪਰ ਮੀਡੀਆ ਵੀ ਟਲਦਾ ਕਿੱਥੇ ਜਿਹੜਾ ਕੁਛ ਨਾ ਕੁਛ ਕੱਢ ਲਿਆਉਂਦਾ। ਸੋ ਇਹ ਗੱਲਾਂ ਬਾਹਰ ਆ ਗਈਆਂ ਤੇ ਹੁਣ ਦੋ ਮੈਂਬਰੀ ਟੀਮ ਬਣਾਤੀ ਜਿਹੜੀ ਇਸ ਮਸਲੇ ਦੀ ਨਿਗਰਾਨੀ ਕਰੂਗੀ, ਜਾਂਚ ਕਰੂਗੀ। ਡਿਵੀਜ਼ਨਲ ਡਿਪਟੀ ਡਾਇਰੈਕਟਰ ਤੇ ADC ਇਹਦੀ ਜਾਂਚ ਕਰਨਗੇ।
ਹੂੰ।
ਉਧਰ ਵਿਜੀਲੈਂਸ ਵੀ ਕਾਗਜ਼ ਪੱਤਰ ਫਰੋਲ ਰਹੀ ਆ।
ਹੂੰ।
ਉਸ ਪਿੰਡ ਤੋਂ ਲੈ ਕੇ, ਮਤਲਬ ਜਿਹੜਾ ਅਸਲੀ ਪਿੰਡ ਹੈ ਇਸੇ ਨਾਮ ਦਾ, ਉਸ ਪਿੰਡ ਤੋਂ ਲੈ ਕੇ ਆਲੇ ਦੁਆਲੇ ਦੇ ਪਿੰਡ ਵਾਲੇ ਕਹਿੰਦੇ ਬਾਈ ਈਡੀ ਜਾਂ CBI ਤੋਂ ਜਾਂਚ ਕਰਾਓ, ਹੈ ਨਾ, ਇੱਥੇ ਜਾਂਚ ਕਰਿਆ ਕੁਛ ਨਹੀਂ ਹੋਣਾ, ਕਿਤੇ ਇਹ ਨਾ ਹੋਵੇ ਗੜਬੜ ਹੋ ਜਾਵੇ।
ਜੀ। ਹੂੰ।
ਉਹ ਇੱਕ ਰਾਜੇ ਨੂੰ ਵਧੀਆ ਦੁੱਧ ਪੀਣ ਨੂੰ ਮਿਲਦਾ ਸੀ, ਕਿਸੇ ਨੇ ਕਹਿਤਾ ਵੀ ਕਿ ਲੱਗਦਾ ਜੀ ਤੁਹਾਡੇ ਇਹ ਤਾਂ ਦੁੱਧ 'ਚ ਗੜਬੜ ਆ। ਉਹ ਕਹਿੰਦਾ ਅੱਛਾ, ਫਿਰ ਆਪਾਂ ਕੀ ਕਰੀਏ?
ਹੂੰ।
ਉਹ ਕਹਿੰਦਾ ਵੀ ਨਿਗਰਾਨੀ ਲਈ ਇੱਕ ਬੰਦਾ ਰੱਖੋ। ਉਹ ਨਿਗਰਾਨੀ ਲਈ ਬੰਦਾ ਰੱਖ ਲਿਆ।
ਹੂੰ। ਹੂੰ।
ਦੁੱਧ 2 ਦਿਨਾਂ ਬਾਅਦ ਹੋਰ ਪਤਲਾ ਹੋਣਾ ਸ਼ੁਰੂ ਹੋ ਗਿਆ।
ਹੂੰ।
ਉਹ ਕਹਿੰਦੇ ਵੀ ਆਹ ਕੀ ਚੱਕਰ ਹੈ? ਉਹ ਕਹਿੰਦੇ ਜੀ ਕੋਈ ਗੜਬੜ ਹੈ, ਇੱਕ ਬੰਦਾ ਹੋਰ ਰੱਖੋ ਇਹਨਾਂ ਦੀ ਨਿਗਰਾਨੀ ਤੇ। ਤੀਆ ਬੰਦਾ ਰੱਖ ਲਿਆ, ਉਹ ਦੁੱਧ ਜਮਾ ਪਤਲਾ ਹੋਣ ਲੱਗ ਪਿਆ। ਉਹਨਾਂ ਨੇ ਦੋਧੀ ਨੂੰ ਪੁੱਛਿਆ ਕਿ ਵੀ ਆਹ ਕੀ ਆ?
ਹੂੰ।
ਉਹ ਕਹਿੰਦਾ ਜਨਾਬ ਪਹਿਲਾਂ ਤਾਂ ਮੈਂ ਇਕੱਲਾ ਆਪਣਾ ਹਿੱਸਾ ਪੱਤਾ ਹੀ ਕੱਢਦਾ ਸੀ, ਉਹਨਾਂ ਕੇ ਪਾਣੀ ਮਿਲਾਉਂਦਾ ਸੀ, ਹੁਣ ਦੋਵਾਂ ਦਾ ਵੀ ਤਾਂ ਢਿੱਡ ਭਰਨਾ, ਉਹਨਾਂ ਦਾ ਹੀ ਪਾਣੀ ਮਿਲਾਉਣਾ ਪੈਂਦਾ ਮੈਨੂੰ ਤਾਂ।
ਜੀ।
ਸੋ ਹੁਣ ਪਿੰਡ ਵਾਲਿਆਂ ਨੂੰ ਫਿਕਰ ਹੈ ਕਿ ਪਹਿਲਾਂ ਤਾਂ ਪੰਜਾਬ ਦੇ ਆਹ ਅਧਿਕਾਰੀਆਂ ਨੇ ਘਪਲਾ ਕੀਤਾ ਸੀ, ਉਹਨਾਂ ਦੇ ਉੱਤੇ ਹੁਣ ਹੋਰ ਅਧਿਕਾਰੀ ਲਾਤੇ, ਉੱਪਰ ਦੀ ਵਿਜੀਲੈਂਸ ਵਾਲੇ ਵੀ ਲਾਤੇ, ਕਿਤੇ ਦੁੱਧ ਹੋਰ ਪਤਲਾ ਨਾ ਹੋ ਜਾਵੇ, ਉਹਨਾਂ ਨੂੰ ਤਾਂ ਇਹ ਫਿਕਰ ਪੈ ਗਿਆ।
ਜੀ।
ਸੋ ਇਸ ਲਈ ਇਹ ਸਥਿਤੀ ਬਣ ਗਈ ਕਿ ਕਿਸੇ ਵੀ ਅਧਿਕਾਰੀ ਦੇ, ਚਾਹੇ ਇਹਨਾਂ ਚੋਂ ਜਾਂਚ ਕਰਨ ਵਾਲੇ ਬਿਲਕੁਲ ਇਮਾਨਦਾਰ ਹੋਣ,
ਹੂੰ।
ਪਰ ਸਥਿਤੀ ਅਜਿਹੀ ਬਣ ਗਈ ਕਿ ਹਰ ਵਿਅਕਤੀ ਤੇ ਸ਼ੰਕੇ ਸ਼ੋਭੇ ਹੋਣ ਲੱਗ ਪਏ। ਪਰ ਅਫਸੋਸ, ਜਿਹੜੇ ਅਧਿਕਾਰੀਆਂ ਨੇ ਘਪਲਾ ਕੀਤਾ ਉਹ ਲੱਖਾਂ 'ਚ ਤਨਖਾਹਾਂ ਲੈਂਦੇ ਨੇ, ਹੈ ਨਾ, ਚੰਗੇ ਭੱਤੇ ਮਿਲਦੇ ਨੇ, ਹੈ ਨਾ, ਉਹਦੇ ਬਾਵਜੂਦ ਵੀ ਜੇ ਢਿੱਡ ਨਹੀਂ ਭਰਦਾ ਤਾਂ 45 ਲੱਖ ਖਾ ਕੇ ਵੀ ਢਿੱਡ ਨਹੀਂ ਭਰਨਾ। ਪਰ ਤੁਸੀਂ ਕਿਸ ਹੱਦ ਤੱਕ ਜਾਓਗੇ? ਇਹ ਇੱਕ ਦ੍ਰਿਸ਼ ਹੈ ਕਿ ਪੰਜਾਬ 'ਚ ਨਕਲੀ ਪਿੰਡ ਵੀ ਬਣ ਗਿਆ, ਨਕਲੀ ਪੰਚਾਇਤ ਵੀ ਬਣ ਗਈ, ਨਕਲੀ ਵਿਕਾਸ ਕਾਰਜ ਵੀ ਹੋ ਗਏ ਤੇ ਨੋਟ ਸਰਕਾਰ ਦੇ ਅਸਲੀ ਉਹ ਪੰਜਾਬ ਦੇ ਨੋਟ ਸੀ, ਉਹ ਲੋਕਾਂ ਦੇ ਟੈਕਸ ਵਾਲੇ ਪੈਸੇ ਜਿਹੜੇ ਠੱਗ ਕੇ ਤੁਰਦੇ ਬਣੇ।
ਹੂੰ।
ਤੇ ਹੁਣ ਸਰਕਾਰ ਕਰਾਉਂਦੀ ਰਹੂਗੀ ਜਾਂਚ।
ਦੀਪਕ ਜੀ, ਤੁਸੀਂ ਗੱਲ ਕੀਤੀ ਨਾ ਵੀ ਉਹ ਜਿਹੜੇ ਅਧਿਕਾਰੀ ਨੇ ਉਹ ਪਤਾ ਨਹੀਂ ਢਿੱਡ ਕਦੋਂ ਭਰਨਾ ਹੈ ਨਾ, ਇੰਨਾ ਘਪਲਾ ਕੀਤਾ। ਦੇਖੋ, ਬੰਦੇ ਦੀ ਜ਼ਰੂਰਤ ਦੀ ਪੂਰਤੀ ਤੇ ਹੋ ਸਕਦੀ ਹੈ, ਲਾਲਚ ਦੀ ਪੂਰਤੀ ਨਹੀਂ ਕਦੇ ਹੋ ਸਕਦੀ। ਲਾਲਚ ਦਾ ਕੋਈ ਇਲਾਜ ਨਹੀਂ ਹੈ।
ਛੋਟੇ ਹੁੰਦਿਆਂ ਨੂੰ ਨਾ ਜਵਾਕ ਜੇ ਬਾਰ-ਬਾਰ ਕੋਈ ਚੀਜ਼ ਖਾਣ ਨੂੰ ਮੰਗੀ ਜਾਵੇ ਤਾਂ ਬਜ਼ੁਰਗ ਦਾਦੀਆਂ ਨਾਨੀਆਂ ਅਕਸਰ ਕਹਿੰਦੀਆਂ ਸੀ ਕਿ ਇਹਦਾ ਢਿੱਡ ਤਾਂ ਭਰ ਗਿਆ, ਇਹਦੀ ਨੀਤ ਨਹੀਂ ਭਰੀ।
ਹਾਂ, ਬਿਲਕੁਲ।
ਸੋ ਇਹ ਉਹ ਲੋਕ ਨੇ।
ਅੱਛਾ ਦੀਪਕ ਜੀ, ਆਹ ਘਪਲਿਆਂ ਵਾਲਾ ਸਿਲਸਿਲਾ ਅਗਲੀ ਖਬਰ ਦੇ ਵਿੱਚ ਵੀ ਜਾਰੀ ਆ। ਇਹ ਦੱਸਿਓ ਵੀ ਪੰਜਾਬ ਸਣੇ 13 ਸੂਬਿਆਂ ਦੇ ਵਿੱਚ 120 ਕਰੋੜ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਤੇ ਇਹ ਠੱਗੀ ਵੱਜੀ ਆ ਨਕਲੀ ਟੋਲ ਪਲਾਜ਼ੇ ਤੋਂ। ਸੋ ਨਕਲੀ ਪਿੰਡ ਤੋਂ ਹੁਣ ਨਕਲੀ ਟੋਲ ਪਲਾਜ਼ਿਆਂ ਦਾ ਰੁਖ ਕਰਦੇ ਆ, ਇਹ ਕੀ ਚੱਲ ਰਿਹਾ ਜੀ?
<laughs> ਵਿਜੇ ਜੀ, ਟੋਲ ਅਸਲੀ ਨੇ,
ਅੱਛਾ ਜੀ।
ਟੋਲ ਪਲਾਜ਼ੇ ਅਸਲੀ ਨੇ, ਪਰ ਉੱਥੇ ਵਸੂਲੀ ਨਕਲੀ ਟੋਲ ਹੋ ਰਿਹਾ, ਨਕਲੀ ਟੋਲ ਵਸੂਲਿਆ ਜਾ ਰਿਹਾ।
ਓ ਅੱਛਾ। ਹੂੰ।
ਅਸਲ 'ਚ ਤਾਂ ਇਹ ਆਪਣੇ ਆਪ 'ਚ ਵੱਡਾ ਮਾਮਲਾ ਹੈ ਵਿਜੇ ਜੀ ਕਿ ਜਦੋਂ ਕੋਈ ਵੀ ਬੰਦਾ ਭਾਰਤ ਦੇ ਵਿੱਚ ਕੋਈ ਵੀ ਵਾਹਨ ਖਰੀਦਦਾ, ਟੂ ਵੀਲਰ ਤੋਂ ਲੈ ਕੇ ਚਾਹੇ ਉਹ 12 24 ਟਾਇਰਾ ਟਰੱਕ ਹੋਵੇ, ਉਹ ਹਰੇਕ ਰੋਡ ਟੈਕਸ ਦਿੰਦਾ ਹੈ।
ਜੀ। ਹੂੰ।
ਤੇ ਉਹ ਰੋਡ ਟੈਕਸ ਦਾ ਮਤਲਬ ਜਿੰਨਾ ਕੁ ਮੈਨੂੰ ਸਮਝ ਹੈ, ਉਹਦਾ ਮਤਲਬ ਇਹ ਹੁੰਦਾ ਕਿ ਭਾਈ ਇਸ ਪੈਸੇ ਨਾਲ ਤੁਹਾਡੀਆਂ ਸੜਕਾਂ ਬਣਨੀਆਂ।
ਜੀ। ਹੂੰ।
ਤੇ ਜਦੋਂ ਰੋਡ ਟੈਕਸ ਲਿਆ ਜਾਂਦਾ ਫਿਰ ਟੋਲ ਟੈਕਸ ਕਿਉਂ?
ਹੂੰ।
ਸਰਕਾਰ ਕਹਿੰਦੀ ਜੀ ਕਿ ਇਹ ਮਤਲਬ ਸਰਕਾਰੀ ਪ੍ਰਾਪਰਟੀ ਹੈ, ਇਹ ਸਟੇਟ ਹਾਈਵੇ ਹੈ, ਨੈਸ਼ਨਲ ਹਾਈਵੇ ਹੈ। ਸਟੇਟ ਹਾਈਵੇ ਤੇ ਸਟੇਟ ਨੇ ਟੋਲ ਲਾ ਲਏ, ਨੈਸ਼ਨਲ ਹਾਈਵੇ ਤੇ ਨੈਸ਼ਨਲ ਨੇ ਟੋਲ ਲਾ ਲਏ, ਇਹ ਜਾਇਜ਼ ਨੇ।
ਹੂੰ। ਜੀ।
ਲੋਕ ਇਹਦੇ ਖਿਲਾਫ ਆਵਾਜ਼ ਵੀ ਨਹੀਂ ਚੁੱਕ ਪਾ ਰਹੇ। ਕਿਸਾਨ ਬੋਲਦੇ ਨੇ ਤੇ ਉਦੋਂ ਤਾਂ ਲੋਕ ਖੁਸ਼ ਹੁੰਦੇ ਨੇ ਜਦੋਂ ਕਿਸਾਨ ਟੋਲ ਫ੍ਰੀ ਕਰਾ ਦਿੰਦੇ ਨੇ, ਜੇ ਊਂ ਸੜਕ ਰੋਕ ਲੈਣ ਫਿਰ ਲੋਕ ਔਖੇ ਹੋ ਜਾਂਦੇ ਨੇ।
ਹੂੰ।
ਹੁਣ ਇੱਕ ਪੰਜਾਬ ਦੇ ਇੱਕ ਪਿੰਡ ਨੇ ਆਪਣੇ ਪਿੰਡ ਵਾਲੀ ਜਿਹੜਾ ਪੁਲੀ ਸੀਗੀ ਉਹ ਤੋਂ ਲੰਘਣ ਵਾਲੀਆਂ ਗੱਡੀਆਂ ਤੋਂ ਟੋਲ ਵਸੂਲਣਾ ਸ਼ੁਰੂ ਕਰਤਾ ਪੰਚਾਇਤ ਨੇ, ਤੇ ਖੂਬ ਹੰਗਾਮਾ ਮਚ ਗਿਆ ਕਿ ਲਓ ਜੀ ਇਹ ਤਾਂ ਦਾਦਾਗਿਰੀ ਹੈ, ਬਦਮਾਸ਼ੀ ਹੈ ਜੀ, ਇਹ ਪਿੰਡ ਕਿਵੇਂ ਵਸੂਲ ਸਕਦਾ।
ਅੱਛਾ ਜੀ। ਹੂੰ।
ਆਪਣੇ
ਹੂੰ ਹੂੰ।
ਹੀ ਲੋਕ ਇਹ ਸਵਾਲ ਕਰਨ ਲੱਗੇ। ਹੋਇਆ ਕੀ ਸੀ ਕਿ ਉਸ ਪਿੰਡ ਨੂੰ ਜਿਹੜਾ ਰੋਡ ਲੱਗਦਾ ਸੀ ਉਹ ਕੋਈ ਮੇਨ ਪੁਲ ਸੀ ਜਾਂ ਉਹ ਟੁੱਟ ਗਿਆ ਜਾਂ ਖਰਾਬ ਹੋ ਗਿਆ, ਸਾਰੀ ਟ੍ਰੈਫਿਕ ਉਸ ਪਿੰਡੋਂ ਲੰਘਣ ਲੱਗ ਪਈ ਤੇ ਉਹਦੇ ਨਾਲ ਪਿੰਡ ਡਿਸਟਰਬ ਤਾਂ ਹੁੰਦਾ ਹੀ ਹੈ।
ਜੀ। ਜੀ।
ਤੇ ਪਿੰਡ ਦੀ ਪੰਚਾਇਤ ਚੋਂ ਸਰਪੰਚ ਨੇ ਪੰਚਾਇਤ ਨਾਲ ਗੱਲ ਕੀਤੀ ਜਾਂ ਇੱਕ ਦੋ ਮੈਂਬਰ ਦੂਏ ਸੀ ਉਹ ਬਾਅਦ ਚੋਂ ਖਿੱਲਰ ਗਏ। ਉਹਨਾਂ ਨੇ ਤੈਅ ਕਰ ਲਿਆ ਕਿ ਇੱਥੋਂ ਲੰਘਣ ਵਾਲੇ ਤੋਂ 100 ਰੁਪਈਆ ਲਓ ਵੀ ਆ।
ਹੂੰ ਹੂੰ।
ਜਦੋਂ ਪਿੰਡ ਦੀ ਜਾਇਦਾਦ ਦੇ ਵਿੱਚ ਪਿੰਡ ਦੇ ਪੈਸੇ ਚੋਂ ਕਹਿੰਦੇ ਉਹ ਪੁਲ ਬਣਿਆ, ਕੱਲ੍ਹ ਨੂੰ ਇਹ ਟੁੱਟ ਗਿਆ ਅਸੀਂ ਕੀ ਕਰਾਂਗੇ? ਉਹਨਾਂ ਨੇ ਉੱਥੇ ਲੋਕਾਂ ਨੇ ਰੌਲਾ ਪਾ ਲਿਆ ਕਿ ਗਲਤ ਹੈ।
ਹੂੰ।
ਜਦੋਂ ਕਿ ਵਿਜੇ ਜੀ ਪੰਚਾਇਤ ਨੂੰ ਤਾਂ ਇਹ ਵੀ ਅਧਿਕਾਰ ਹੈ, ਉਹ ਪੂਰੀ ਸਰਕਾਰ ਹੈ, ਤੇ ਜੇ ਆਹ ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਨੇ ਤਾਂ ਉਹ ਪਿੰਡ ਦੀ ਸਰਕਾਰ ਹੈ, ਉਹ ਵਿਲੇਜ ਹਾਈਵੇ ਹੈ ਫਿਰ ਅਗਲਿਆਂ ਦਾ।
ਜੀ। ਹੂੰ। ਹੂੰ।
ਸੋ ਪੰਚਾਇਤ ਜੇਕਰ ਚਾਹਵੇ ਜਾਂ ਪੂਰਾ ਪਿੰਡ ਦੀ ਸਹਿਮਤੀ ਨਾਲ ਜੇਕਰ ਉਹ ਚਾਹਣ ਤਾਂ ਉਹ ਪਿੰਡ ਦੇ ਵਿੱਚ ਜੇ ਕੋਈ ਸਬਜ਼ੀ ਭਾਜੀ ਵੇਚਣ ਖੇਚਣ ਵੀ ਆਉਂਦਾ ਉਹ ਤੋਂ ਵੀ ਟੈਕਸ ਵਸੂਲ ਸਕਦੀ ਹੈ ਪੰਚਾਇਤ।
ਜੀ।
ਸੋ ਇਹ ਪਰ ਜਿਹੜੇ ਨਕਲੀ ਟੋਲ ਵਾਲੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ, ਕਮਾਲ ਦਾ ਤਰੀਕਾ।
ਹੂੰ।
ਉਹ ਕਹਿੰਦੇ ਜੀ ਜਿਨ੍ਹਾਂ ਗੱਡੀਆਂ ਤੇ ਫਾਸਟੈਗ ਨਹੀਂ ਲੱਗਿਆ ਹੁੰਦਾ, ਉਹਨਾਂ ਤੋਂ ਦੁੱਗਣਾ ਨਗਦ ਟੋਲ ਵਸੂਲਿਆ ਜਾਂਦਾ।
ਹੂੰ ਹੂੰ
ਵੈਸੇ ਤਾਂ ਇਹ ਵੀ ਠੱਗੀ ਹੈ ਕਿ ਜੁਰਮਾਨਾ ਜੀ ਕਰੋ ਕੋ ਫਾਸਟੈਗ ਨਹੀਂ ਲੱਗਿਆ।
ਜੀ। ਹੂੰ
ਬਈ ਜਦੋਂ ਭਾਰਤ ਦੇ ਵਿੱਚ ਕਰੰਸੀ ਚੱਲਦੀ ਹੈ ਨਗਦੀ ਦੇ ਰੂਪ 'ਚ, ਤਾਂ ਤੁਸੀਂ ਉਸ ਨੂੰ ਲੈਣ ਦੀ ਬਜਾਏ ਜੇ ਦੂਆ ਤਰੀਕਾ ਵੀ ਕੱਢ ਲਿਆ ਤਾਂ ਤੁਸੀਂ ਡਬਲ ਕਿਵੇਂ ਲੈ ਸਕਦੇ ਹੋ?
ਹੂੰ ਹੂੰ
ਤੇ ਦੂਜਾ, ਜੇ ਜੁਰਮਾਨਾ ਤਾਂ ਜੁਰਮਾਨਾ ਲਾਉਣ ਦਾ ਅਧਿਕਾਰ ਅਦਾਲਤ ਨੂੰ ਹੈ।
ਜੀ।
ਉਹਨੇ ਕੋਈ ਗੁਨਾਹ ਥੋੜਾ ਕਰਤਾ, ਮੁਜਰਮ ਥੋੜਾ ਬਣ ਗਿਆ ਉਹ ਕਿ ਟੈਗ ਨਹੀਂ ਲੱਗਿਆ ਉਹਦੀ ਗੱਡੀ ਤੇ, ਪਰ ਉਹ ਵਸੂਲਿਆ ਜਾ ਰਿਹਾ ਸੀ।
ਜੀ।
ਹੁਣ ਹੋਇਆ ਕੀ ਕਿ ਜਿਹੜੇ ਬੰਦੇ ਨੇ ਸਰਕਾਰ ਨੂੰ, NHAI ਨੂੰ ਇਹ ਸੌਫਟਵੇਅਰ ਬਣਾ ਕੇ ਦਿੱਤੇ ਸੀ, ਟੋਲ ਪਲਾਜ਼ਿਆਂ ਤੇ ਇੰਸਟਾਲ ਕਰਾਏ ਸੀ, ਉਸੇ ਬੰਦੇ ਨੇ ਠੇਕੇਦਾਰਾਂ ਨਾਲ ਮਿਲ ਕੇ ਉਹਨਾਂ ਹੀ ਕੰਪਿਊਟਰਾਂ ਦੇ ਵਿੱਚ ਨਕਲੀ ਸੌਫਟਵੇਅਰ ਵੀ ਪਾਤੇ।
ਹਾਂਜੀ। ਹੂੰ
ਤੇ ਜਿਹੜਾ ਬੰਦਾ ਮਤਲਬ ਕਿ ਬਿਨਾਂ ਫਾਸਟੈਗ ਤੋਂ ਲੰਘਦਾ, ਉਹ ਤੋਂ ਜਦੋਂ ਡਬਲ ਵਸੂਲਿਆ ਜਾਂਦਾ ਤਾਂ ਉਹਦਾ 50% ਸਰਕਾਰ ਨੂੰ ਜਾਣਾ ਹੁੰਦਾ, 50% ਠੇਕੇਦਾਰ ਨੂੰ ਆਉਂਦਾ।
ਜੀ। ਹੂੰ ਜੀ।
ਹੁਣ ਜਿਹੜਾ ਤਾਂ ਠੇਕੇਦਾਰ ਵਾਲਾ 50% ਸੀ ਉਹ ਤਾਂ ਉਹਨੂੰ ਆ ਹੀ ਰਿਹਾ ਸੀ, ਪਰ ਸਰਕਾਰ ਵਾਲਾ 50% ਵੀ ਉਹ ਨਕਲੀ ਸੌਫਟਵੇਅਰ ਰਾਹੀਂ ਆਪ ਵਸੂਲੀ ਗਿਆ।
ਜੀ। ਹੂੰ
ਸਰਕਾਰ ਉਹ ਕਰਦਾ ਕਿਸੇ, ਜੇ 100 ਗੱਡੀ ਲੰਘਦੀ ਸੀ ਅਜਿਹੀ ਤਾਂ 5 ਦੀ ਗੱਡੀ ਤਾਂ ਪਾ ਦਿੰਦਾ ਸੀ ਕਿ ਨਗਦ ਡਬਲ ਪੈਸੇ ਆਏ ਜੀ ਸਹੀ ਸੌਫਟਵੇਅਰ ਤੋਂ। 95 ਗੱਡੀਆਂ ਨੂੰ ਇਹ ਦਿਖਾਉਂਦਾ ਸੀ ਕਿ ਜਿਹੜੀਆਂ ਫ੍ਰੀ ਲੰਘਦੀਆਂ ਨੇ, ਕਿ ਕੋਈ ਫੌਜੀ ਦੀ ਗੱਡੀ ਹੈ ਜੀ, ਕੋਈ ਸਰਕਾਰ ਦੀ ਗੱਡੀ, ਕੋਈ ਅਫਸਰ ਦੀ ਗੱਡੀ ਹੈ, ਜਿਵੇਂ ਪੰਜਾਬ 'ਚ ਕਿਸਾਨ ਜਥੇਬੰਦੀਆਂ ਦੀਆਂ ਗੱਡੀਆਂ ਵੀ ਲੰਘ ਜਾਂਦੀਆਂ ਅੱਜ ਕੱਲ੍ਹ ਨਾ, ਉਵੇਂ ਦਿਖਾਉਂਦਾ ਸੀ ਕਿ ਆਹ ਲੰਘਦੀਆਂ ਨੇ ਜੀ।
ਹਾਂਜੀ। ਜੀ।
120 ਕਰੋੜ ਦਾ ਘਪਲਾ,
ਹੂੰ
13 ਸੂਬੇ ਨੇ, 200 ਟੋਲ ਪਲਾਜ਼ੇ ਨੇ ਤੇ 120 ਕਰੋੜ ਦੀ ਠੱਗੀ ਦਾ ਅਜੇ ਤੱਕ ਪਤਾ ਲੱਗਿਆ, ਜਿਹਦੇ ਵਿੱਚ ਹਿਮਾਚਲ ਦਾ ਇੱਕ ਟੋਲ ਆ, ਪੰਜਾਬ ਦੇ 2 ਟੋਲ ਨੇ।
ਜੀ।
ਤੇ ਹੁਣ ਇੱਕ ਬੰਦੇ ਵੱਲੋਂ ਜੇ 200 ਟੋਲ ਪਲਾਜ਼ਿਆਂ ਦੇ ਰਾਹੀਂ ਇਹ ਸੌਫਟਵੇਅਰ ਪਾਇਆ ਗਿਆ, ਭਾਈ ਚੈੱਕ ਕਰ ਲਿਓ ਹੋਰ ਕਿੰਨੇ ਸੌਫਟਵੇਅਰ ਚੱਲਦੇ ਨੇ, ਕਿੱਥੇ ਕਿੱਥੇ ਚੱਲਦੇ ਨੇ, ਕੌਣ ਕੌਣ ਕਿਹਦਾ ਖਾਈ ਜਾਂਦਾ। ਆਪਣੇ ਬੰਦੇ ਨੂੰ ਤਾਂ ਕਈ ਵਾਰ ਪਰਚੀ ਫੜਨ ਦਾ ਵੀ ਟਾਈਮ ਨਹੀਂ ਹੁੰਦਾ ਉੱਥੇ ਕਿ ਕੋਈ ਨਾ ਭਰਾਵਾ ਮੈਨੂੰ ਲੰਘਣ ਦੇ, ਤੂੰ ਗੇਟ ਖੋਲ, ਹੈ ਨਾ, ਤੇ ਜੇ ਫੜ ਵੀ ਲਊਗਾ ਅਗਲਾ ਦੇਖਦਾ ਥੋੜਾ।
ਜੀ। ਜੀ।
ਸੋ ਇਹ ਇਸ ਲਈ ਕਿਸ ਤਰ੍ਹਾਂ ਦੀਆਂ ਠੱਗੀਆਂ, ਟੋਲ ਆਪਣੇ ਆਪ 'ਚ ਠੱਗੀ ਸੀ, ਇਹ ਉਹ ਤੋਂ ਉੱਪਰ ਦੀ ਠੱਗੀ ਹੈ। ਸੋ ਟੋਲ ਪਲਾਜ਼ੇ ਤਾਂ ਅਸਲੀ ਲਾਏ ਨੇ ਸਰਕਾਰ ਨੇ, ਉਹ ਠੱਗੀ ਦੀ ਦੁਕਾਨ ਅਸਲੀ ਹੈ, ਪਰ ਉਹਦੇ ਉੱਤੋਂ ਦੀ ਚੋਰ ਤੋਂ ਮੋਰ ਜਿਹੜੇ ਪੈਂਦੇ ਨੇ ਉਹ ਆਹ ਤਰੀਕਾ ਕਿ ਉੱਥੇ ਹੀ ਬੈਠ ਕੇ ਆਪਣੀ ਠੱਗੀ ਕਰਕੇ 120 ਕਰੋੜ ਦੀ ਠੱਗੀ ਲਾ ਕੇ ਉਹ ਗਏ, ਤੇ ਹੁਣ ਸਰਕਾਰ ਇੱਥੇ ਵੀ ਜਾਂਚ ਪੜਤਾਲ 'ਚ ਫਸੀ ਹੈ।
ਹੂੰ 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 ਅੱਛਾ ਦੀਪਕ ਜੀ, ਇਹ ਦੱਸਿਓ ਹੁਣ ਜਿਹੜਾ 26 ਜਨਵਰੀ ਦਾ ਸਮਾਗਮ ਆ, ਮੁੱਖ ਮੰਤਰੀ ਝੰਡਾ ਲਹਿਰਾਉਣ ਐਤਕੀ ਪਟਿਆਲੇ ਹੋਣਗੇ, ਫਰੀਦਕੋਟ ਨਹੀਂ?
ਇਹ ਕੱਲ ਪੂਰੀ ਰਾਤ ਪੰਜਾਬ ਦੀ ਅਫਸਰਸ਼ਾਹੀ, ਪੰਜਾਬ ਸਰਕਾਰ ਦੇ ਨੁਮਾਇੰਦੇ ਸੁੱਤੇ ਨਹੀਂ ਜਨਾਬ।
ਹੂੰ
ਫਰੀਦਕੋਟ ਤੋਂ ਮੁੱਖ ਮੰਤਰੀ ਸਾਹਿਬ ਦਾ ਝੰਡਾ ਪਹਿਲਾਂ ਮੋਹਾਲੀ ਆ ਗਿਆ, ਫਿਰ ਮੋਹਾਲੀ ਤੋਂ ਬਦਲ ਕੇ ਝੰਡਾ ਪਟਿਆਲੇ ਪਹੁੰਚ ਗਿਆ।
ਹੂੰ
ਹੈਂ, ਅਖਬਾਰਾਂ ਕਹੀ ਜਾਣ ਪਟਿਆਲੇ ਲਹਿਰਾਉਣਾ ਹੈ, ਸਵੇਰ ਨੂੰ ਸਰਕਾਰ ਦੇ ਨੁਮਾਇੰਦੇ ਦੱਸੀ ਜਾਣ ਕਿ ਨਹੀਂ ਦੀਪਕ ਜੀ ਉਹ ਤਾਂ ਮਤਲਬ ਮੋਹਾਲੀ ਨਹੀਂ ਪਟਿਆਲੇ ਲਹਿਰਾਉਣਗੇ। ਅਸਲ ਦੇ ਵਿੱਚ ਇਹ ਜਿਹੜੀ ਪ੍ਰਕਿਰਿਆ ਨਾ, ਮਤਲਬ ਆਪਣੇ ਆਪ ਦੇ ਵਿੱਚ ਗਣਤੰਤਰ ਦਿਵਸ ਦੀ ਜਾਂ 15 ਅਗਸਤ ਆਜ਼ਾਦੀ ਦਿਹਾੜੇ ਦੀ, ਉਹ ਪੂਰਾ ਇੱਕ ਤੈਅ ਸ਼ਡਿਊਲ ਹੁੰਦਾ ਕਿ ਬਈ ਜਿਨ੍ਹਾਂ ਨੇ ਝੰਡਾ ਲਹਿਰਾਉਣਾ ਉਹ ਲਹਿਰਾਉਣ ਵਾਲੀ ਥਾਂ ਦੇ ਉੱਤੇ ਇੱਕ ਰਾਤ ਪਹਿਲਾਂ ਪਹੁੰਚਦੇ ਨੇ
ਹੂੰ ਜੀ ਹੂੰ ਹੂੰ
ਤੇ ਉਸ ਤੇ ਉੱਥੇ ਜਾਣਾ, ਉਹਨਾਂ ਦੀ ਮੌਜੂਦ ਰਹਿਣਾ ਜ਼ਰੂਰੀ ਹੁੰਦਾ, ਤੇ ਫਿਰ ਦੂਸਰੇ ਦਿਨ ਤੈਅ ਸਮੇਂ ਤੇ ਝੰਡਾ ਲਹਿਰਾਇਆ ਜਾਂਦਾ। ਉਹਦਾ ਇੱਕ ਪ੍ਰੋਟੋਕੋਲ ਸਿਸਟਮ ਹੈ। ਪਰ ਇਹ ਪ੍ਰੋਗਰਾਮ ਵੀ ਕਿ ਕਿਹਨੇ ਕਿੱਥੇ ਲਹਿਰਾਉਣਾ ਹੈ, ਇਹ 1.5-2 ਮਹੀਨੇ ਪਹਿਲਾਂ ਬਕਾਇਦਾ ਕੈਬਨਿਟ 'ਚੋਂ ਹੋ ਕੇ ਪੂਰਾ ਉਹ ਸ਼ਡਿਊਲ ਬਣ ਕੇ ਤੈਅ ਹੁੰਦਾ।
ਹੂੰ ਹੂੰ
ਮਤਲਬ ਇੰਨਾ ਕੱਚਾ ਘਾੜ ਸਿਸਟਮ ਹੈ ਕਿ ਨਹੀਂ ਜੀ ਇੱਕ ਧਮਕੀ ਆ ਗਈ ਜੀ ਕੋਈ, ਹਾਂ ਇਸ ਲਈ ਜੀ ਮਤਲਬ ਹੁਣ ਬਦਲ ਦਿਓ। ਸਰਕਾਰ ਕਹਿੰਦੀ ਨਹੀਂ ਜੀ ਧਮਕੀ ਵਾਲਾ ਕੋਈ ਮਸਲਾ ਨਹੀਂ। ਅਸਲ ਦੇ ਵਿੱਚ ਪੰਜਾਬ ਪੁਲਿਸ ਤਾਂ ਸਾਰੀ ਦਿੱਲੀ ਨੂੰ ਭੇਜੀ ਹੈ ਜੀ, ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਆਤਿਸ਼ੀ ਜੀ ਦਿੱਲੀ 'ਚ ਬੈਠ ਕੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਕਿ ਜੋ ਮਰਜ਼ੀ ਹੋ ਜਾਵੇ ਜੀ, ਅਸੀਂ ਤਾਂ ਕੇਜਰੀਵਾਲ ਜੀ ਨੂੰ ਪੰਜਾਬ ਪੁਲਿਸ ਦੇ ਕੇ ਰਵਾਂਗੇ।
ਹੂੰ ਜੀ। ਹੂੰ
ਇਹ ਤਾਂ ਜੀ ਇਹਨਾਂ ਨੂੰ ਸੁਰੱਖਿਆ ਦੀ ਬਹੁਤ ਲੋੜ ਹੈ, ਇਹਨਾਂ ਦੀ ਜਾਨ ਨੂੰ ਖਤਰਾ। ਭਾਈ ਦੇਸ਼ ਦੇ ਵਿੱਚ ਹੋਰ ਸੂਬੇ ਵੀ ਨੇ, ਉੱਥੇ ਦੇ ਮੁੱਖ ਮੰਤਰੀਆਂ ਨੂੰ ਦੇ ਦਿਓ।
ਹੂੰ
ਕੇਜਰੀਵਾਲ ਕਿਹੜੇ ਅਧਿਕਾਰ ਨਾਲ ਪੰਜਾਬ ਪੁਲਿਸ ਲੈ ਸਕਦਾ? ਨਾ ਉਹਦੇ ਕੋਲ ਸੰਵਿਧਾਨਕ ਅਹੁਦਾ, ਨਾ ਕੋਈ ਸਰਕਾਰੀ ਅਹੁਦਾ, ਨਾ ਮੁਲਾਜ਼ਮ ਸਾਡਾ।
ਜੀ।
ਉਸ ਨੂੰ ਪੰਜਾਬ ਪੁਲਿਸ ਦੀ ਛਤਰੀ ਦਾ ਕੀ ਕੰਮ? Z+ ਸੁਰੱਖਿਆ ਉਹਨੂੰ ਦਿੱਲੀ ਪੁਲਿਸ ਨੇ ਦਿੱਤੀ ਹੋਈ ਹੈ, ਤੇ ਤੁਸੀਂ ਬਜਟ ਕਿਉਂ?
ਹੂੰ ਹੂੰ
ਵੈਸੇ ਤਾਂ ਇਕੱਲੇ ਕੇਜਰੀਵਾਲ ਨੇ ਕਿੰਨੀ ਦਿੱਲੀ ਨੂੰ ਅਸੀਂ ਪੁਲਿਸ ਤੋਰੀ ਹੈ, ਥਾਣੇ ਖਾਲੀ ਨੇ, ਸਾਰੀ ਪੁਲਿਸ ਉਧਰ ਨੂੰ ਤੋਰੀ ਹੈ। ਜੇ ਉਧਰ ਨਾ ਤੋਰੀ ਹੁੰਦੀ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਫਰੀਦਕੋਟ ਤੋਂ ਬਦਲਣਾ ਹੀ ਪੈਂਦਾ।
ਜੀ।
ਹੋਇਆ ਕੀ, ਫਰੀਦਕੋਟ ਦੇ ਵਿੱਚ ਜਿਸ ਸਟੇਡੀਅਮ ਦੇ ਵਿੱਚ ਸਮਾਗਮ ਹੋਣਾ ਸੀ, ਨਹਿਰੂ ਸਟੇਡੀਅਮ ਦੇ ਵਿੱਚ, ਉੱਥੇ ਜੀ ਕੋਈ ਨਾ ਖਾਲਿਸਤਾਨੀ ਪੋਸਟਰ ਲਾ ਗਿਆ, ਕੋਈ ਝੰਡਾ ਲਾ ਗਿਆ, ਤੇ ਗੁਰਪਤਵੰਤ ਪੰਨੂ ਨੇ ਜ਼ਿੰਮੇਵਾਰੀ ਲੈ ਲਈ ਕਿ ਹਾਂ ਅਸੀਂ ਉਹ ਲਵਾਏ ਨੇ ਜੀ, ਸਾਡੀ ਧਮਕੀ ਹੈ ਜੀ।
ਹੂੰ ਹੂੰ ਹੂੰ
ਤੇ ਹਲਹਲਾ ਮਚ ਗਈ, ਸਰਕਾਰ ਕਹਿੰਦੀ ਲਓ ਜੀ ਇਸ ਤਾਂ ਬਦਲ ਦਿੰਦੇ ਹਾਂ। ਬਈ ਜੇ ਤੁਸੀਂ ਤਾਂ ਸਰਕਾਰ ਹੋ, ਜੇ ਤੁਸੀਂ ਉਹ ਮੈਦਾਨ ਛੱਡ ਕੇ ਭੱਜ ਜਾਓਗੇ, ਹੈ ਨਾ, ਫਿਰ ਲੋਕਾਂ ਨੂੰ ਕਿਹਦੇ ਸਹਾਰੇ ਛੱਡ ਰਹੇ ਹੋ?
ਜੀ, ਹੂੰ
ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਕਿ ਗ੍ਰਨੇਡ ਨਾਲ ਅਟੈਕ ਹੋਏ ਥਾਣਿਆਂ ਤੇ, ਥਾਣਿਆਂ ਦੀਆਂ ਕੰਧਾਂ ਉੱਚੀਆਂ ਕਰ ਲਓ ਜੀ, ਕਹਿੰਦੇ ਗਰਿੱਲਾਂ ਲਵਾ ਲਓ ਜੀ, ਜਾਲੀ ਲਵਾ ਲਓ ਜੀ।
ਜੀ, ਹੂੰ
ਭਾਈ ਥਾਣੇ ਦਾ ਸੀਲ ਕਰ ਲਓਗੇ, ਲੋਕਾਂ ਨੂੰ ਕਿਹਦੇ ਸਹਾਰੇ ਛੱਡ ਰਹੇ ਹੋ?
ਹੂੰ
ਹੁਣ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਰੰਗਲਾ ਪੰਜਾਬ ਬਣਾ ਲਿਆ ਮੈਂ, ਉਸ ਰੰਗਲੇ ਪੰਜਾਬ 'ਚ ਪਿਛਲੀ ਵਾਰ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ ਕੇ ਭਾਸ਼ਣ ਦਿੱਤਾ ਸੀ।
ਹੂੰ
ਤੇ ਹੁਣ ਕੁਝ ਤਰ੍ਹਾਂ ਤਾਂ ਕਹਿੰਦੀਆਂ ਜੀ ਮੁੱਖ ਮੰਤਰੀ ਸਾਹਿਬ ਲਾਲ ਕਿਲੇ ਵਾਲੀ ਫੀਲਿੰਗ ਲੈ ਰਹੇ ਨੇ, ਤਾਂ ਉਹੋ ਜਿਹੇ ਸ਼ੀਸ਼ੇ 'ਚ ਖੜਦੇ ਨੇ, ਹੈਨਾ। ਕੁਝ ਕਹਿੰਦੇ ਭਾਈ ਡਰ ਲੱਗਦਾ, ਹੁਣ ਮੁਰਗੀ ਖਾਨਾ ਖੋਲ੍ਹ ਲਓ, ਆਪੇ ਕਹਿੰਦੇ ਹੁੰਦੇ ਸੀ। ਸੋ ਇਸ ਸਥਿਤੀ ਤੱਕ ਆਉਣ ਵਾਲੇ ਮੁੱਖ ਮੰਤਰੀ ਸਾਹਿਬ ਇਸ ਵਾਰ ਜਦੋਂ ਤੈਅ ਹੋਇਆ ਕਿ ਫਰੀਦਕੋਟ ਦੇ ਵਿੱਚ ਝੰਡਾ ਲਹਿਰਾਉਣਾ, ਤਾਂ ਕਹਿੰਦੇ ਜੀ ਇਨਪੁਟ ਆ ਗਈਆਂ ਜੀ, ਕਿ ਧਮਕੀ ਆ ਗਈ ਜੀ, ਖਤਰਾ ਹੈ ਜੀ, ਇਹ ਇਸ ਲਈ ਕਹਿੰਦੇ ਜੀ ਮੋਹਾਲੀ ਲਿਆਂਦੇ, ਮੋਹਾਲੀ ਤੋਂ ਜੀ ਹੁਣ ਪਟਿਆਲੇ ਹੋ ਗਏ। ਭਾਈ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਬਦਲ ਲਿਆ, ਲੋਕ ਬਦਲ ਕੇ ਕਿੱਥੇ ਨੂੰ ਜਾਣਗੇ ਜੇ ਇਹੋ ਜਿਹਾ ਖਤਰਾ? ਤੇ ਜੇਕਰ ਤੁਹਾਨੂੰ ਇੰਨਾ ਡਰ ਲੱਗਦਾ ਹੈ ਨਾ, ਤੇ ਇੰਨੀ ਸੁਰੱਖਿਆ ਛਤਰੀ, 40-40 ਗੱਡੀਆਂ ਦਾ ਕਾਫਲਾ, ਫਿਰ ਲੋਕਾਂ ਨੂੰ ਕਿਹਦੇ ਸਹਾਰੇ ਛੱਡਿਆ ਜੀ?
ਜੀ ਜੀ।
ਮਤਲਬ ਇਹ ਸਰਕਾਰ ਦਾ ਚਿਹਰਾ ਮੋਹਰਾ ਬਿਆਨ ਕਰਦਾ ਕਿ ਸਰਕਾਰ ਕਿਸ ਤਰ੍ਹਾਂ। ਹਾਂ, ਹੁਣ ਬਿਆਨ ਕੀ ਦਿੱਤਾ ਕਿ ਨਹੀਂ ਜੀ, 26 ਜਨਵਰੀ ਨੂੰ ਝੰਡਾ ਲਹਿਰਾਉਣ ਤੋਂ ਪਹਿਲਾਂ 25 ਜਨਵਰੀ ਦੀ ਰਾਤ ਨੂੰ ਉਸ ਥਾਂ ਤੇ ਪਹੁੰਚਣਾ ਜ਼ਰੂਰੀ ਹੈ।
ਹੂੰ ਹੂੰ
ਪਰ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਨਾਲ ਕਿਸੇ ਚੈਨਲ ਦੇ ਪ੍ਰੋਗਰਾਮ ਤੇ ਜਾਣਾ ਜਿਹੜਾ 3 ਵਜੇ ਤੋਂ ਬਾਅਦ ਮੁੱਕਣਾ 25 ਤਰੀਕ ਨੂੰ, ਉਹ ਤੋਂ ਬਾਅਦ ਨੋ ਫਲਾਈ ਜ਼ੋਨ ਹੈ, ਹੈਲੀਕਾਪਟਰ ਉੱਡ ਨਹੀਂ ਸਕਦਾ, ਚੋਪਰ ਆ ਨਹੀਂ ਸਕਦਾ, ਇਸ ਲਈ ਸੜਕ ਮਾਰਗ ਰਾਹੀਂ ਫਰੀਦਕੋਟ ਪਹੁੰਚਣਾ ਔਖਾ।
ਜੀ।
ਬਈ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਾਹਦਾ ਔਖਾ?
ਹੂੰ
ਤੁਸੀਂ ਤਾਂ ਜੇ ਸਾਈਕਲ ਤੇ ਵੀ ਲਾਲ ਬੱਤੀ ਲਾ ਕੇ ਤੁਰ ਪਓ ਤਾਂ ਵੀ ਤੁਹਾਡੇ ਲਈ ਰਾਹ ਖਾਲੀ ਹੋ ਜਾਊਗਾ, ਇਹ ਤਾਂ ਫੇਰ ਤੁਹਾਡੀਆਂ ਹੂਟਰ ਮਾਰਦੀਆਂ ਗੱਡੀਆਂ ਨੇ।
ਹੂੰ
ਤੇ ਦਰਦ ਜਿਹੜੀ ਗੱਡੀ ਦਿੱਲੀ ਤੋਂ ਮੋਹਾਲੀ ਜਾਂ ਪਟਿਆਲੇ ਪਹੁੰਚ ਸਕਦੀ ਹੈ, ਉਹ ਫਰੀਦਕੋਟ ਵੀ ਜਾ ਸਕਦੀ ਹੈ।
ਜੀ।
ਤੋ ਇਹ ਹੁਣ ਸਵਾਲ ਵੱਡਾ ਹੋ ਗਿਆ ਕਿ ਉੱਥੇ ਜਿਹੜਾ ਕੋਈ ਝੰਡਾ ਲਾ ਗਿਆ ਸੀ, ਉਸ ਝੰਡੇ ਤੋਂ ਡਰਦਿਆਂ ਮਤਲਬ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਨੇ ਝੰਡਾ ਲਹਿਰਾਉਣ ਦੀ ਰਸਮ ਵਾਲੀ ਥਾਂ ਬਦਲ ਲਈ। ਇਹ ਡਰ ਹੈ ਜਾਂ ਸੱਚਮੁੱਚ ਸਮਾਗਮ ਵਾਲਾ ਪਹਿਲੂ ਹੈ? ਚਲੋ ਜੋ ਵੀ ਹੈ, ਪਰ ਕਾਫੀ ਕੁਝ ਸਰਕਾਰ ਦਾ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਉਜਾਗਰ ਹੋ ਰਿਹਾ।
ਦੀਪਕ ਜੀ, ਇਹ ਦੱਸਿਓ, ਜਦੋਂ ਜਿਹੜੀਆਂ ਇੰਡੀਆ ਦੇ ਵਿੱਚ ਵੀ ਆਹ ਕੰਪਨੀਆਂ ਇੱਥੇ ਊਬਰ ਚਲੋ ਇੱਧਰ ਵੀ ਚੱਲਦੀ ਆ, ਓਲਾ ਹੋਈ, ਊਬਰ ਹੋਈ, ਰਾਈਡ ਹੇਲਿੰਗ ਦੀਆਂ ਕੰਪਨੀਆਂ ਜਿਹਦੇ ਨਾਲ ਤੁਸੀਂ ਗੱਡੀ ਮੰਗਾ ਸਕਦੇ ਹੋ ਐਪ ਦੇ ਰਾਹੀਂ। ਹੁਣ ਐਪ ਕਿਹੜੇ ਬ੍ਰਾਂਡ ਦੇ ਫੋਨ ਉੱਪਰ ਇੰਸਟਾਲ ਹੋਈ ਆ, ਸਵਾਰੀ ਤੋਂ ਪੈਸੇ ਕਿੰਨੇ ਚਾਰਜ ਕਰਨੇ ਨੇ, ਇਹ ਜਿਹੜੀਆਂ ਗੱਡੀਆਂ ਵਾਲੀਆਂ ਕੰਪਨੀਆਂ ਨੇ ਇਹਦੇ ਆਧਾਰ 'ਤੇ ਇਹ ਜਿਹੜਾ ਉਹਨਾਂ ਦਾ ਐਲਗੋਰਿਦਮ ਹੈ ਉਹ ਡਿਸੀਜਨ ਬਣਾਉਂਦਾ ਵੀ ਫੋਨ ਜਿੰਨਾ ਮਹਿੰਗਾ ਤੇ ਭਾੜਾ ਉਨਾ ਜ਼ਿਆਦਾ।
ਵੈਸੇ ਜਿਹੜੇ ਲੋਕ ਇਹ ਓਲਾ ਉਬਰ ਵਰਤਦੇ ਨੇ ਜਾਂ ਇਹ ਰਾਈਡਸ ਲਈ ਮੰਗਾਉਂਦੇ ਨੇ, ਉਹਨਾਂ ਨੂੰ ਬਸ ਇੰਨਾ ਕੁ ਹੁੰਦਾ ਕਿ ਮਤਲਬ ਕਿਸੇ ਨਾਲ ਬਾਰਗੇਨਿੰਗ ਨਹੀਂ ਕਰਨੀ ਪੈਂਦੀ, ਫੋਨ ਤੇ ਹੀ ਪਤਾ ਲੱਗ ਗਿਆ ਇੰਨੇ ਪੈਸੇ ਆ ਤੇ ਘਰ ਤੋਂ ਲੈ ਕੇ ਜਾਂਦਾ ਅਗਲਾ, ਘਰ ਲਾਹ ਕੇ ਜਾਂਦਾ ਹੈ ਨਾ।
ਹੂੰ
ਸੋ ਇਹ ਇਸ ਲਈ ਲੋਕਾਂ ਨੂੰ ਸਹੂਲਤ ਲੱਗਣ ਲੱਗੀ। ਪਰ ਸੱਚਾਈ ਤਾਂ ਇਹ ਹੈ ਕਿ ਜਿੱਦਣ ਮੀਂਹ ਕਣੀ ਪੈ ਜਾਵੇ, ਮੌਸਮ ਖਰਾਬ ਹੋ ਜਾਵੇ, ਜਾਂ ਤੁਸੀਂ ਚੌਂਕ ਦੀ ਬਜਾਏ ਏਅਰਪੋਰਟ ਤੇ ਜਾਣਾ ਹੋਵੇ, ਜਾਂ ਤੁਸੀਂ ਐਨ ਟ੍ਰੇਨ ਦੇ ਟਾਈਮ ਤੇ ਫੜਨਾ ਹੋਵੇ, ਤਾਂ ਆਪਣੇ ਆਪ ਹੀ ਰੇਟ ਵੱਧ ਜਾਂਦੇ ਨੇ, ਹੈ ਨਾ।
ਹੂੰ
ਇਹ ਕਮਾਲ ਦਾ ਉਹ ਹੈ। ਇੱਕ ਤਾਂ ਇਹ ਤਾਂ ਚਲੋ ਇੱਕ ਵਰਤਾਰਾ ਸੀ, ਲੋਕ ਇਹਨੂੰ ਸਮਝਦੇ ਸੀ, ਅਸੀਂ ਵੀ ਹੁਣ ਤੱਕ ਇਹੀ ਸਮਝਦੇ ਸੀ।
ਹੂੰ
ਇੱਕ ਬੰਦੇ ਨੇ ਦੋ ਫੋਨਾਂ ਤੋਂ ਇਕੱਠਿਆਂ ਇੱਕੋ ਥਾਂ ਤੋਂ ਇੱਕੋ ਥਾਂ ਲਈ ਰਾਈਡ ਬੁੱਕ ਕਰਾ ਕੇ ਉਹਦੀ ਵੀਡੀਓ ਬਣਾ ਕੇ ਸਰਕਾਰ ਨੂੰ ਸ਼ਿਕਾਇਤ ਭੇਜਤੀ ਕਿ ਆਹ ਲਓ ਜੀ, ਆਹ ਚੱਕੋ।
ਅੱਛਾ ਜੀ।
ਇੱਕ ਉਹਦੇ ਕੋਲ ਆਈਫੋਨ ਹੈ, ਇੱਕ ਉਹਦੇ ਕੋਲ ਐਂਡਰਾਇਡ ਫੋਨ ਹੈ ਨਾਰਮਲ।
ਅੱਛਾ ਜੀ।
ਦੋਵਾਂ ਤੋਂ ਬਣਾਈ ਤੇ ਦੋਵਾਂ 'ਚ ਰੇਟ ਦਾ ਫਰਕ ਆ ਗਿਆ।
ਹਾਂ।
ਹੋਰ ਛੱਡੋ, ਇੱਕ ਬੰਦੇ ਨੇ ਸੇਮ ਤਰ੍ਹਾਂ ਦੇ ਫੋਨ ਲਏ, ਇੱਕੋ ਥਾਂ ਤੋਂ ਇੱਕ ਥਾਂ, ਉਹ ਸੇਮ ਥਾਂ ਦੇ ਲਈ ਦੋਨਾਂ ਫੋਨਾਂ ਤੋਂ ਬੁੱਕ ਕਰਾਈ, ਪਰ ਫਰਕ ਕੀ ਸੀ ਕਿ ਇੱਕ ਫੋਨ ਦੀ ਬੈਟਰੀ ਫੁੱਲ ਸੀ, ਦੂਏ ਫੋਨ ਦੀ ਬੈਟਰੀ ਬਹੁਤ ਘੱਟ ਸੀ।
ਜੀ। ਹੂੰ ਅੱਛਾ ਜੀ।
ਜਿਹੜੇ ਫੋਨ ਦੀ ਬੈਟਰੀ ਘੱਟ ਸੀ ਉਹ ਤੇ ਪੈਸੇ ਬਹੁਤ ਵੱਧ ਬਣ ਗਏ, ਜਿਹੜੇ ਤੇ ਫੋਨ ਤੇ ਬੈਟਰੀ ਫੁੱਲ ਸੀ ਉਹ ਤੇ ਘੱਟ ਬਣੇ। ਹੁਣ ਇੱਥੋਂ ਤਰੀਕੇ ਸਮਝੋ।
ਹਾਂ। ਜੀ।
ਇਹਦਾ ਮਤਲਬ ਉਹ ਤੋਂ ਉਹਨਾਂ ਨੂੰ ਸਾਰੀ ਜਾਣਕਾਰੀ ਹੈ, ਉਹਨਾਂ ਨੂੰ ਇਹ ਨਹੀਂਗਾ ਕਿ ਸਾਨੂੰ ਇਸ ਨੰਬਰ ਤੋਂ ਕਾਲ ਆ ਰਹੀ ਹੈ, ਉਹਨਾਂ ਨੂੰ ਪਤਾ ਹੈ ਕਿ ਜਿਸ ਨੰਬਰ ਤੋਂ ਕਾਲ ਆ ਰਹੀ ਹੈ ਉਹ ਫੋਨ ਕਿਹੜਾ, ਜੇ ਆਈਫੋਨ ਵੀ ਹੈ ਤਾਂ ਕਿਹੜੇ ਲੈਵਲ ਵਾਲਾ ਆਈਫੋਨ ਹੈ, 12, 13, 14 ਹੈ ਨਾ ਕਿਹੜਾ।
ਜੀ। ਹੂੰ
ਹੁਣ ਇਸ ਹਿਸਾਬ ਨਾਲ ਫਿਰ ਉਹ ਉਹਦੀ ਅਮੀਰੀ ਤੈਅ ਕਰਦੇ ਨੇ, ਉਸ ਹਿਸਾਬ ਨਾਲ ਉਹ ਤੋਂ ਵਸੂਲੀ ਕਰਦੇ ਨੇ।
ਹਾਂ ਹੂੰ
ਇਹ ਸ਼ਿਕਾਇਤ ਗਈ, ਇਹਦੇ ਵਿੱਚ ਬਕਾਇਦਾ ਤੌਰ ਤੇ ਦਮ ਭਰਿਆ ਗਿਆ ਕਿ ਐਂਡਰਾਇਡ ਤੇ ਆਈਫੋਨ ਦੇ ਹਿਸਾਬ ਨਾਲ ਕੀਮਤ ਤੈਅ ਹੁੰਦੀ ਹੈ ਓਲਾ ਉਬਰ ਦੀ।
ਜੀ।
ਔਰ ਹੋਰ ਛੱਡੋ, 13% ਤੋਂ ਲੈ ਕੇ 50% ਤੱਕ ਛੂਟ ਵੀ ਇਸ ਫੋਨ ਦੇ ਆਧਾਰ ਤੇ ਹੁੰਦੀ ਹੈ,
ਅੱਛਾ ਜੀ,
ਉਹਦੇ ਵਿੱਚ ਵੀ ਕੀਮਤ 'ਚ ਫਰਕ ਹੈ ਕਹਿੰਦੇ, ਹੈ ਨਾ। ਤੇ ਇਹ ਤੋਂ ਅਗਾਂਹ ਉਹ ਕਹਿੰਦੇ ਜਿਹਦੀ ਬੈਟਰੀ ਘੱਟ ਹੈ ਉਸ ਨੂੰ ਪੈਸੇ ਵਧਾ ਕੇ ਦਿਖਾਉਂਦੇ ਨੇ ਕਿ ਅਗਲੇ ਤੇ ਪ੍ਰੈਸ਼ਰ ਹੁੰਦਾ ਕਿ ਕਿਤੇ ਫੋਨ ਬੰਦ ਨਾ ਹੋ ਜਾਵੇ ਗੱਡੀ ਬੁੱਕ ਕਰਨ ਤੋਂ ਪਹਿਲਾਂ ਪਹਿਲਾਂ।
ਰਾਈਟ। ਹਾਂ ਜੀ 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 ਜੀ
ਸੋ ਇਸ ਤਰੀਕੇ ਨਾਲ ਕਹਿੰਦੇ ਉਹ ਤੋਂ ਵਸੂਲੀ ਵੱਧ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਉਹ ਕਹਿੰਦੇ ਕਿ ਜਿਹੜਾ ਵੀ ਗੱਡੀ ਬੁੱਕ ਕਰਾਉਂਦਾ ਹੈ ਉਸ ਨੂੰ ਹੱਕ ਹੈ ਕਿ ਉਹਨੂੰ ਪਤਾ ਤਾਂ ਹੋਵੇ ਕਿ ਉਹਦਾ ਕਿਰਾਇਆ ਤੈਅ ਕਰਨ ਦਾ ਸ਼ਡਿਊਲ ਕੀ ਹੈ, ਪ੍ਰਕਿਰਿਆ ਕੀ ਹੈ, ਕਿਵੇਂ ਤੈਅ ਕੀਤਾ ਜਾਂਦਾ, ਮਾਪਦੰਡ ਕੀ ਹੈ ਕਿ ਇੱਥੋਂ ਲੈ ਕੇ ਉੱਥੇ ਤੱਕ ਦਾ ਕਿਰਾਇਆ ਇੰਨਾ ਹੋਊਗਾ।
ਜੀ ਜੀ।
ਕਹਿੰਦੇ ਉਹਨੂੰ ਇਹ ਵੀ ਨਹੀਂ ਪਤਾ। ਸੋ ਬੇਸ਼ੱਕ ਓਲਾ ਉਬਰ ਨੇ ਇਹਦਾ ਜਵਾਬ ਦਿੱਤਾ ਕਿ ਨਹੀਂ ਜੀ, ਇਹ ਕੋਈ ਢੰਗ ਤਰੀਕਾ ਨਹੀਂ ਗਾ, ਅਸੀਂ ਯੂਜ਼ਰ ਦਾ ਕੋਈ ਡਾਟਾ ਨਹੀਂ ਵਰਤਦੇ, ਅਸੀਂ ਉਹਦੀ ਕੋਈ ਨਿੱਜੀ ਜਾਣਕਾਰੀ ਨਹੀਂ ਵਰਤਦੇ। ਪਰ ਫਿਰ ਇਹ ਫਰਕ ਕਿਉਂ ਹੈ, ਇਹਦਾ ਜਵਾਬ ਨਹੀਂ ਹੈ।
ਹੂੰ ਹੂੰ
ਸੋ ਇਸ ਲਈ ਹੁਣ ਉੱਥੇ ਕੀ ਚੱਲਦਾ ਇਹ ਤੁਹਾਨੂੰ ਵੱਧ ਪਤਾ ਹੋਏਗਾ, ਉੱਥੇ ਵੀ ਇਹੋ ਜਿਹੇ ਢੰਗ ਤਰੀਕੇ ਹੋਣਗੇ, ਪਰ ਇੱਥੇ ਚੋਰ ਮੋਰੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਪਤਾ ਨਹੀਂ ਕਿੰਨਾ ਕੁਛ ਕਿੱਥੇ ਕਿੱਥੇ ਹੋਈ ਜਾਂਦਾ, ਮਤਲਬ ਕਿ ਇਹ ਹਿਸਾਬ ਨਹੀਂ ਉਹਦਾ। ਪਿਛਲੇ ਦਿਨ ਇੱਕ ਦਵਾਈਆਂ ਦਾ ਰਿਕਾਰਡ ਨਿਕਲ ਰਿਹਾ ਸੀਗਾ ਕਿ ਕਹਿ ਕੇ ਕੰਪਨੀਆਂ ਵਾਲੇ ਕਹਿੰਦੇ ਨੇ ਕਿ ਇਸ ਦਵਾਈ ਦੀ ਇੰਨੀ ਕੀਮਤ ਕਰੋ, 1 ਰੁਪਈਏ ਵਾਲੇ ਦੀ ਵੀ 100 ਰੁਪਈਏ ਕੀਮਤ ਕਰੋ, ਪ੍ਰਿੰਟ ਕਰਾ ਕੇ ਲੈ ਜਾਂਦੇ ਨੇ ਤੇ ਵਿਕਦੀਆਂ ਨੇ ਮੰਨ ਲਓ।
ਜੀ।
ਮਤਲਬ ਉੱਥੇ ਅਸੀਂ ਨਹੀਂ ਪੁੱਛਦੇ, ਇੱਥੇ ਕਿਸਾਨ MSP ਮੰਗ ਲੈਣ ਤਾਂ ਹਾਹਾਕਾਰ ਮਚ ਗਿਆ।
ਹੂੰ ਹੂੰ ਜੀ।
ਇਹ ਹਿਸਾਬ ਲਾ ਲਓ।
ਇਹਦੇ ਵਿੱਚ ਦੀਪਕ ਜੀ ਗੱਲ ਹੋਰ ਹੈ, ਵੱਖੋ ਵੱਖਰੇ ਮੁਲਕਾਂ ਦੇ ਵਿੱਚ ਡੇਟਾ ਦੀ ਵਰਤੋਂ ਸੰਬੰਧੀ, ਡੇਟਾ ਨੂੰ ਐਕਸੈਸ ਕਰਨ ਸੰਬੰਧੀ, ਡੇਟਾ ਨੂੰ ਸਟੋਰ ਕਰਨ ਸੰਬੰਧੀ ਕਿਹੋ ਜਿਹੇ ਨਿਯਮ ਨੇ, ਇਹ ਉਸ ਗੱਲ ਦੀ ਵੀ ਹਾਮੀ ਭਰਦਾ। ਸੋ ਕਿ ਕੁਝ ਮੁਲਕਾਂ ਦੇ ਵਿੱਚ ਜਿੱਥੇ ਮੇਬੀ ਡੇਟਾ ਨੂੰ ਲੈ ਕੇ ਜਾਂ ਡੇਟਾ ਦੀ ਵਰਤੋਂ ਸੰਬੰਧੀ ਇੰਨੀ ਜ਼ਿਆਦਾ ਕੋਈ ਸਖਤੀਆਂ ਨਾ ਹੋਣ, ਉੱਥੇ ਫਿਰ ਡੇਟਾ ਦੇ ਆਧਾਰ 'ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਰਨੀਆਂ ਕੰਪਨੀਆਂ ਵਾਸਤੇ ਬਹੁਤ ਸੁਖਾਲੀਆਂ ਹੋ ਜਾਂਦੀਆਂ ਨੇ। ਸੋ ਇੰਟਰਸਟਿੰਗ ਗੱਲ ਹੈ ਜੀ, ਇਹ ਚੁਕੰਨੇ ਰਹਿਣ ਵਾਲੀ ਗੱਲ ਆ। ਬਹੁਤ ਧੰਨਵਾਦ ਇਹ ਜਾਣਕਾਰੀ ਸਾਂਝੀ ਕਰਨ ਲਈ ਦੀਪਕ ਜੀ।
ਬਿਲਕੁਲ, ਬਹੁਤ ਸ਼ੁਕਰੀਆ, ਬਹੁਤ ਬਹੁਤ
ਅਗਲੇ ਹਫਤੇ ਫੇਰ ਗੱਲ ਕਰਦੇ ਹਾਂ ਜੀ। Have a nice weekend ਤੇ ਸੋਮਵਾਰ ਗੱਲ ਹੋਏਗੀ। ਸਤਿ ਸ਼੍ਰੀ ਅਕਾਲ ਜੀ, thank you.
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।